ਅੱਜ ਪੰਡਿਤ ਸ਼ਰਧਾ ਰਾਮ ਫਿਲੌਰੀ ਮੈਮੋਰੀਅਲ ਵੈਲਫੇਅਰ ਸੁਸਾਇਟੀ ਪੰਜਾਬ ਦੀ ਮੀਟਿੰਗ ਸਰਕਟ ਹਾਊਸ ਲੁਧਿਆਣਾ ਵਿਖੇ ਹੋਈ ਹੈ। ਇਸ ਵਿੱਚ ਜਿੱਥੇ 29 ਤਾਰੀਖ ਨੂੰ ਸਰਾਭਾ ਨਗਰ ਮੰਦਿਰ ਦੇ ਵਿੱਚ ਪੰਡਿਤ ਜੀ ਦਾ 187ਵਾਂ ਜਨਮ ਉਤਸਵ ਮਨਾਉਣ ਸੰਬੰਧੀ ਵਿਚਾਰਾਂ ਹੋਈਆਂ ਨੇ, ਕਿਉਂਕਿ ਪੰਡਿਤ ਜੀ ਦੇ ਜੀਵਨ ਬਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਹਰਮਹਿੰਦਰ ਸਿੰਘ ਬੇਦੀ, ਜਿਹੜੇ ਚਾਂਸਲਰ ਵੀ ਰਹੇ, ਪ੍ਰੋਫੈਸਰ ਤੇ ਹਿੰਦੀ ਵਿਭਾਗ ਦੇ ਅੰਮ੍ਰਿਤਸਰ ਯੂਨੀਵਰਸਿਟੀ ਦੇ ਹੈੱਡ ਰਹੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ, ਤੇ ਉਹ ਆਏ, ਉਹਨਾਂ ਨੇ ਉਹਨਾਂ ਦੇ ਜੀਵਨ ਤੇ ਚਾਨਣਾ ਪਾਇਆ। ਕਿਉਂਕਿ ਪੰਡਿਤ ਸ਼ਰਧਾ ਰਾਮ ਫਿਲੌਰੀ, ਜਿੱਥੇ ਉਹਨਾਂ ਨੇ ਓਮ ਜੈ ਜਗਦੀਸ਼ ਹਰੇ, ਸਵਾਮੀ ਜੈ ਜਗਦੀਸ਼ ਹਰੇ ਆਰਤੀ ਲਿਖੀ ਹੈ, ਉਸ ਦੇ ਨਾਲ ਨਾਲ ਇੱਕ ਉਹ ਦੇਸ਼ ਭਗਤ ਸਨ, ਸੁਤੰਤਰਤਾ ਸੰਗਰਾਮੀ ਸਨ, ਵਿਦਵਾਨ ਸਨ, ਉੱਘੇ ਲੇਖਕ ਸਨ, ਜਿਨ੍ਹਾਂ ਨੇ ਜਿਹੜੀਆਂ ਪੁਸਤਕਾਂ ਲਿਖੀਆਂ, ਜਿੱਥੇ ਉਹਨਾਂ ਨੇ ਇਸਤਰੀ ਜਾਤੀ ਦੇ ਲਈ ਵੱਡਾ ਰੋਲ ਅਦਾ ਕੀਤਾ ਹੈ, ਉੱਥੇ ਉਹਨਾਂ ਨੇ ਭਾਗਿਆਵਤੀ ਨਾਵਲ ਜਿਹੜਾ ਲਿਖ ਕੇ, ਜਿਹੜਾ ਕਿ ਮੈਂ ਸਮਝਦਾ ਅੱਜ ਦੇ ਸਮੇਂ ਦੀ ਲੋੜ ਹੈ, ਜੋ ਸਾਡੀ ਸੰਸਕ੍ਰਿਤੀ, ਸਾਡੇ ਸੱਭਿਆਚਾਰ ਨੂੰ ਦਰਸਾਉਂਦਾ ਹੈ, ਸਾਡੇ ਜੋ ਘਰੇਲੂ ਵਾਤਾਵਰਨ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਉਹ ਉਸ ਦੇ ਬਾਰੇ ਗਿਆਨ ਦਿੰਦਾ ਹੈ। ਤੇ ਉਹ ਭਾਗਿਆਵਤੀ ਨਾਵਲ ਜਿਹੜਾ ਕਿਸੇ ਟਾਈਮ ਬੇਟੀਆਂ ਨੂੰ ਦਾਜ ਦੇ ਵਿੱਚ ਦਿੱਤਾ ਜਾਂਦਾ ਸੀ, ਤੇ ਨਵੀ ਜੀ ਤੇ ਪੁਰੀਸ਼ ਸਾਡੇ ਪ੍ਰਧਾਨ ਜੀ, ਅਸੀਂ ਵਿਚਾਰ ਕਰਦੇ ਸੀ ਸ਼ਰਮਾ ਜੀ ਦੀ ਰਹਿਨੁਮਾਈ ਹੇਠ ਕਿ ਅਸੀਂ ਉਹ ਨਾਵਲ ਛਪਵਾ ਕੇ ਅਸੀਂ ਉਹਨੂੰ ਉਸੇ ਤਰ੍ਹਾਂ ਇੱਕ ਪ੍ਰਥਾ ਸ਼ੁਰੂ ਕਰੀਏ, ਕਿਉਂਕਿ ਅੱਜ ਅਸੀਂ ਦੇਖਦੇ ਹਾਂ ਘਰਾਂ ਦੇ ਵਿੱਚ ਬੜੇ ਕਲੇਸ਼, ਕਿਤੇ ਨਾ ਕਿਤੇ ਗਿਆਨ ਦੀ ਕਮੀ ਹੈ ਘਰ ਦੇ ਵਿੱਚ ਰਹਿਣ ਦਾ, ਜੋ ਵੀ ਮੈਂ ਸਮਝਦਾ ਵੱਡੇ ਛੋਟਿਆਂ ਦਾ ਸਤਿਕਾਰ, ਸੱਸ ਸਹੁਰੇ ਦਾ ਸਤਿਕਾਰ, ਜਾਂ ਜੋ ਮੈਂ ਸਮਝਦਾ ਗਿਆਨ ਬੱਚੇ ਨੂੰ ਹੋਣਾ ਚਾਹੀਦਾ, ਕਿਤੇ ਨਾ ਕਿਤੇ ਕਮੀਆਂ ਨੇ। ਜਾਂ ਦੇਖਦੇ ਹਾਂ ਕਰੋੜਾਂ ਰੁਪਏ ਵਿਆਹਾਂ ਤੇ ਲੱਗਦੇ ਨੇ ਤੇ ਬੱਚੇ ਬੱਚੀ ਦੀ ਕਿਤੇ ਪ੍ਰੋਬਲਮ ਆਉਂਦੀ ਹੈ ਤੇ ਮਾਂ-ਬਾਪ ਲਈ ਬੜੀ ਵੱਡੀ ਮੁਸੀਬਤ ਖੜ੍ਹੀ ਹੋ ਜਾਂਦੀ। ਤੇ ਅਸੀਂ ਉਹ ਭਾਗਿਆਵਤੀ ਨਾਵਲ ਬਾਰੇ, ਜਿੱਥੇ ਬਾਤਚੀਤ ਉਹਨਾਂ ਦੀ ਲਿਖੀ ਹੋਈ ਪੁਸਤਕ ਬਾਰੇ, ਸਿੱਖ ਰਾਜ ਦੀ ਵਿਥਿਆ, ਉਹਨਾਂ ਨੇ ਜੋ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਦੇ ਰਾਜ ਦੇ ਬਾਰੇ ਲਿਖਿਆ, ਜੋ ਉਹਨਾਂ ਨੇ ਕਪੂਰਥਲੇ ਦੇ ਰਾਜੇ ਨੂੰ ਧਰਮ ਪਰਿਵਰਤਨ ਕਰਨ ਤੋਂ ਕਿ ਉਹ ਕ੍ਰਿਸਚਨ ਬਣਨ ਜਾ ਰਹੇ ਸਨ, ਉਹਨਾਂ ਨੂੰ ਰੋਕਣਾ, ਇਸ ਤਰ੍ਹਾਂ ਦੇ ਮੈਂ ਸਮਝਦਾ ਪੰਡਿਤ ਜੀ ਦੀ ਬਹੁਤ ਵੱਡੀ ਸਾਡੇ ਸਾਹਿਤ ਨੂੰ, ਸਾਡੇ ਇਤਿਹਾਸ ਨੂੰ, ਸਾਡੇ ਪੰਜਾਬ ਨੂੰ, ਦੇਸ਼ ਨੂੰ ਵੱਡੀ ਸੇਵਾ ਹੈ। ਤੇ ਅੱਜ ਉਹਨਾਂ ਦਾ ਜਨਮ ਦਿਨ ਮਨਾਉਣਾ, ਤੇ ਅੱਜ ਅਸੀਂ ਭਾਰਤ ਸਰਕਾਰ ਤੋਂ ਜਿੱਥੇ ਮੰਗ ਕਰਦੇ ਹਾਂ ਕਿ ਉਹਨਾਂ ਦੀ ਪੰਜਾਬ ਦੀ ਕਿਸੇ ਯੂਨੀਵਰਸਿਟੀ ਦੇ ਵਿੱਚ ਚੇਅਰ ਸਥਾਪਿਤ ਕੀਤੀ ਜਾਵੇ ਤਾਂ ਕਿ ਉਹਨਾਂ ਦੇ ਜੀਵਨ ਤੇ ਹੋਰ ਘੋਖ ਹੋਵੇ। ਤੇ ਮੈਂ ਜਿੱਥੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਜੀਵਨ ਸਾਨੂੰ ਸਿੱਖਿਆ ਦੇਣ ਵਾਲਾ ਤੇ ਉਹਨਾਂ ਦੀਆਂ ਵੱਡੀਆਂ ਦੇਣਾਂ ਨੇ, ਤੇ ਅਸੀਂ 29 ਤਰੀਕ ਨੂੰ ਸਮਾਗਮ ਦੇ ਵਿੱਚ ਜਿੱਥੇ ਕੁਝ ਸ਼ਖਸੀਅਤਾਂ ਦਾ ਸ਼ਹਿਰ ਦੀਆਂ 11 ਪ੍ਰਮੁੱਖ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕਰਨ ਜਾ ਰਹੇ ਹਾਂ ਉਸ ਸਮੇਂ। ਤੇ ਮੈਂ ਸਮਝਦਾ ਕਿ ਉਹਨਾਂ ਦਾ ਜੀਵਨ ਸਾਨੂੰ ਸਿੱਖਿਆ ਦਿੰਦਾ ਹੈ, ਸਾਨੂੰ ਇੱਕ ਰਸਤਾ ਦਿਖਾਉਂਦਾ ਜ਼ਿੰਦਗੀ ਜਿਉਣ ਦਾ। ਤੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਪ੍ਰੈਸ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ।
ਮੁੱਖ ਮਹਿਮਾਨ ਕੌਣ ਰਹਿਣਗੇ ਤੇ ਕੀ ਮੁੱਖ ਚੀਜ਼ ਤੁਸੀਂ ਤੁਸੀਂ ਭਜਨ ਗਾਇਕ ਵੀ ਬੁਲਾਏ ਨੇ।
ਹਾਂਜੀ। ਹਾਂਜੀ, ਉਹਦੇ ਵਿੱਚ ਭਜਨ ਗਾਇਕ ਵੀ ਆਉਣਗੇ, ਉਹਦੇ ਵਿੱਚ ਝਾਕੀਆਂ ਵੀ ਹੋਣਗੀਆਂ, ਉਹਦੇ ਵਿੱਚ ਜਿਹੜੇ ਮੈਂ ਸਮਝਦਾ ਕਿ ਉਹ ਵਿਦਵਾਨ ਲੋਕ ਬੋਲਣਗੇ ਉਹਨਾਂ ਦੇ ਜੀਵਨ ਬਾਰੇ, ਕਿਉਂਕਿ ਜਦ ਕਿਸੇ ਸ਼ਹੀਦ ਨੂੰ, ਰਾਈਟਰ ਨੂੰ, ਵਿਦਵਾਨ ਨੂੰ, ਦੇਸ਼ ਭਗਤ ਨੂੰ ਯਾਦ ਕਰਦੇ ਆ ਤਾਂ ਉਹਨਾਂ ਦੇ ਜੀਵਨ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਉਹਨਾਂ ਦੀ ਸਮਾਜ ਨੂੰ ਕੀ ਦੇਣ ਹੈ ਉਸ ਦੇ ਬਾਰੇ ਵਿਚਾਰਾਂ ਹੁੰਦੀਆਂ ਨੇ। ਤੇ ਉਦੋਂ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ 187ਵੇਂ ਜਨਮ ਦਿਨ ਤੇ ਇਹ ਸਾਰੀਆਂ ਵਿਚਾਰਾਂ ਹੋਣਗੀਆਂ। ਤੇ ਸਾਡੀ ਕੋਸ਼ਿਸ਼ ਹੈ, ਕੋਸ਼ਿਸ਼ ਨਹੀਂ, ਸਾਡਾ ਪੱਕਾ ਇਰਾਦਾ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਭਾਗਿਆਵਤੀ ਨਾਵਲ ਹੈ ਉਹ ਛਪਵਾ ਕੇ ਉਹ ਵੀ ਅਸੀਂ ਦਾਜ ਦੇ ਵਿੱਚ ਜਿਹੜਾ ਦੇਣ ਦਾ, ਕਿ ਉਹ ਬੇਟੀ ਉਹ ਨਾਵਲ ਪੜ੍ਹ ਕੇ ਆਪਣਾ ਵਧੀਆ ਜੀਵਨ ਬਸਰ ਕਰੇ, ਖੁਸ਼ੀਆਂ ਭਰਿਆ ਜੀਵਨ ਬਸਰ ਕਰੇ, ਉਸ ਦੇ ਲਈ ਵੀ ਅਸੀਂ ਕੋਸ਼ਿਸ਼ ਕਰਾਂਗੇ।
ਪੰਡਿਤ ਸ਼ਰਧਾ ਰਾਮ ਫਿਲੌਰੀ, ਮੈਂ ਸਮਝਣਾ ਕਿ ਭਾਰਤ ਦੇ ਬਹੁਤ ਵੱਡੇ ਸਾਹਿਤਕਾਰ ਨੇ। ਅੱਜ ਏਸ਼ੀਆ ਦੇ ਵਿਦਵਾਨ ਜਿਹੜੇ ਪੰਜਾਬ ਬਾਰੇ ਚਿੰਤਨ ਕਰ ਰਹੇ ਨੇ, ਉਹ ਬਾਰ-ਬਾਰ ਪੰਡਿਤ ਸ਼ਰਧਾ ਰਾਮ ਫਿਲੌਰੀ ਨੂੰ ਯਾਦ ਕਰਦੇ ਨੇ। ਤੇ ਪੰਡਿਤ ਜੀ ਦੇ ਕਾਰਨ ਏਸ਼ੀਆ ਦੇ ਦੇਸ਼ਾਂ ਵਿੱਚ ਪੰਜਾਬੀ ਸਾਹਿਤ, ਹਿੰਦੀ ਸਾਹਿਤ ਦੇ ਜਿਹੜੀਆਂ ਖੂਬਸੂਰਤ ਗੱਲਾਂ ਹੋ ਰਹੀਆਂ ਨੇ, ਕਦੇ ਉਹਦੇ ਵਿੱਚ ਏਸ਼ੀਆ ਦੇ ਵਿਦਵਾਨ ਓਮ ਜੈ ਜਗਦੀਸ਼ ਹਰੇ ਆਰਤੀ ਦਾ ਜ਼ਿਕਰ ਕਰਦੇ ਨੇ, ਕਦੇ ਪੰਡਿਤ ਜੀ ਦੇ ਨਾਵਲ ਭਾਗਿਆਵਤੀ ਦਾ ਜ਼ਿਕਰ ਕਰਦੇ ਨੇ ਤੇ ਕਦੇ ਪੰਜਾਬੀ ਭਾਸ਼ਾ ਵਿਗਿਆਨ ਵਿੱਚ ਲਿਖੀ ਉਹਨਾਂ ਦੀ ਪਹਿਲੀ ਕਿਤਾਬ ਪੰਜਾਬੀ ਬਾਤਚੀਤ ਦੀ ਚਰਚਾ ਕਰਦੇ ਨੇ। ਮੈਨੂੰ ਇਉਂ ਲੱਗਦਾ ਹੈ ਕਿ ਪੰਡਿਤ ਸ਼ਰਧਾ ਰਾਮ ਫਿਲੌਰੀ ਪਿਛਲੀ ਸਦੀ ਦੇ ਵਿੱਚ ਪੰਜਾਬ ਦੇ ਬਹੁਤ ਵੱਡੇ ਐਂਬੈਸਡਰ ਸਨ, ਜਿਨ੍ਹਾਂ ਨੇ ਪੰਜਾਬ ਦਾ ਇੱਕ ਬੜਾ ਵਧੀਆ ਬਿੰਬ ਏਸ਼ੀਆ ਦੇ ਦੇਸ਼ਾਂ ਤੱਕ ਪਹੁੰਚਾਇਆ। ਤੇ ਅੱਜ ਤਾਂ ਗੱਲ ਇੱਥੋਂ ਤੱਕ ਪਹੁੰਚ ਗਈ ਹੈ ਕਿ ਦੁਨੀਆ ਦਾ ਕੋਈ ਐਸਾ ਦੇਸ਼ ਨਹੀਂ ਜਿੱਥੇ ਹਿੰਦੁਸਤਾਨੀ ਨਾ ਵਸਦੇ ਹੋਣ, ਪੰਜਾਬੀ ਭਰਾ ਨਾ ਰਹਿੰਦੇ ਹੋਣ। ਉਹਨਾਂ ਦਾ ਦਿਨ ਓਮ ਜੈ ਜਗਦੀਸ਼ ਹਰੇ ਆਰਤੀ ਨਾਲ ਸ਼ੁਰੂ ਹੁੰਦਾ ਹੈ ਤੇ ਓਮ ਜੈ ਜਗਦੀਸ਼ ਹਰੇ ਆਰਤੀ ਦੇ ਨਾਲ ਉਹਨਾਂ ਦੀ ਸ਼ਾਮ ਢਲਦੀ ਹੈ। ਇਸ ਕਰਕੇ ਪੰਡਿਤ ਸ਼ਰਧਾ ਰਾਮ ਫਿਲੌਰੀ 24 ਘੰਟੇ ਪੰਜਾਬੀਆਂ ਦੇ, ਭਾਰਤੀਆਂ ਦੇ ਅੰਗ ਸੰਗ ਰਹਿੰਦੇ ਨੇ। ਏਡੇ ਵੱਡੇ ਸਾਹਿਤਕਾਰ ਨੂੰ ਯਾਦ ਕਰਨ ਦਾ ਮਤਲਬ ਹੈ ਹਿੰਦੁਸਤਾਨ ਦੇ ਸੱਭਿਆਚਾਰ ਨੂੰ ਯਾਦ ਕਰਨਾ। ਮੈਂ ਖਾਸ ਕਰਕੇ ਬਾਵਾ ਜੀ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਪੰਡਿਤ ਸ਼ਰਧਾ ਰਾਮ ਫਿਲੌਰੀ ਦੇ ਸਾਹਿਤ ਦੇ ਪ੍ਰਤੀ ਜਿਹੜੀ ਚੇਤਨਾ ਜਗਾਈ ਹੈ, ਅੱਜ ਪੂਰਾ ਵਿਸ਼ਵ ਉਹਦੇ ਲੜ ਲੱਗਾ ਹੈ ਤੇ ਲੁਧਿਆਣੇ ਦਾ ਨਾਂ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੇ ਕਰਕੇ ਅੱਜ ਪੂਰੀ ਦੁਨੀਆ ਤੱਕ ਪਹੁੰਚ ਰਿਹਾ ਹੈ। ਮੈਂ ਪ੍ਰਿੰਸੀਪਲ ਸਤੀਸ਼ ਜੀ ਦਾ, ਡਾਕਟਰ ਬਾਵਾ ਜੀ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਜਿਹੜਾ ਕਾਰਜ ਸ਼ੁਰੂ ਕੀਤਾ, ਉਹਦੇ ਬਹੁਤ ਵਧੀਆ ਸਿੱਟੇ ਸਾਡੇ ਸਾਹਮਣੇ ਆ ਰਹੇ ਨੇ।
ਮੈਂ ਪੁਰੀਸ਼ ਸਿੰਗਲਾ, ਪ੍ਰੈਜ਼ੀਡੈਂਟ, ਪੰਡਿਤ ਸ਼ਰਧਾ ਰਾਮ ਵੈਲਫੇਅਰ ਸੁਸਾਇਟੀ, ਪੰਜਾਬ। ਮੈਂ ਆਪ ਤੋਂ, ਤੁਹਾਡੇ ਮੀਡੀਆ ਦੇ ਮਾਧਿਅਮ ਤੋਂ ਸਭ ਨੂੰ ਰਿਕੁਐਸਟ, ਇਨਵੀਟੇਸ਼ਨ ਇਨਵਾਈਟ ਕਰ ਰਿਹਾ ਹਾਂ। 29 ਸਤੰਬਰ 2024, ਸ਼੍ਰੀ ਨਵ ਦੁਰਗਾ ਮੰਦਿਰ, ਸਰਾਭਾ ਨਗਰ, ਅਸੀਂ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ 187ਵਾਂ ਜਨਮ ਉਤਸਵ ਮਨਾ ਰਹੇ ਹਾਂ। ਆਪ ਸਭ ਨੇ ਉੱਥੇ ਬੜੀ ਹਰਸ਼ੋੱਲਾਸ ਨਾਲ ਆਉਣਾ ਹੈ ਤੇ ਆਪਣਾ ਇਹ ਦਾਇਤਵ ਬਣਦਾ, ਆਪਾਂ ਇੱਕ ਐਸੀ ਮਹਾਨ ਸ਼ਖਸੀਅਤ ਦਾ ਜਨਮ ਦਿਨ ਮਨਾ ਰਹੇ ਹਾਂ, ਜਿਹੜੇ ਇੱਕ ਮਹਾਨ ਰਾਈਟਰ, ਸੁਤੰਤਰਤਾ ਸੈਨਾਨੀ, ਜਿਨ੍ਹਾਂ ਨੇ ਇੱਕ ਐਸੀ ਮਹਾਨ ਰਚਨਾ ਕੀਤੀ ਹੈ ਜੋ ਕਿ ਪੂਰੇ ਵਿਸ਼ਵ ਨੂੰ ਜਿਨ੍ਹਾਂ ਨੇ ਜੋੜਿਆ ਹੈ। ਓਮ ਜੈ ਜਗਦੀਸ਼ ਹਰੇ ਦੇ ਜਿਹੜੇ ਸੰਚਾਲਕ ਨੇ, ਜਿਨ੍ਹਾਂ ਨੇ ਆਰਤੀ ਲਿਖੀ ਹੈ, ਤੇ ਇਹ ਇੱਕ ਐਸੀ ਮਹਾਨ ਸ਼ਖਸੀਅਤ ਹੈ। ਹੁਣ ਅੱਜ ਸਾਡੇ ਵਿੱਚ ਡਾਕਟਰ ਐਚ.ਐਸ. ਬੇਦੀ ਜੀ ਹਾਜ਼ਰ ਸਨ। ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਗਿਆਨ ਦਿੱਤਾ। ਹੋਰ ਉਹ ਉਸ ਦਿਨ ਆ ਕੇ ਹੋਰ ਉਹਨਾਂ ਨਾਲ ਬਹੁਤ ਅੱਛੀ ਗੱਲਾਂ ਸਾਂਝੀਆਂ ਕਰਨੀਆਂ ਨੇ। ਮੈਂ ਸੈਂਟਰਲ ਸਰਕਾਰ ਦਾ, ਕੇਂਦਰ ਸਰਕਾਰ ਦਾ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੇ ਨਾਮ ਤੇ ਡਾਕ ਟਿਕਟ ਜਾਰੀ ਕੀਤੀ ਹੈ। ਹੁਣ ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰ ਰਹੇ ਹਾਂ ਵੀ ਜੋ ਪੰਡਿਤ ਜੀ ਦੇ ਨਾਮ ਤੇ ਇੱਕ ਚੇਅਰ ਸਥਾਪਿਤ ਕਰਨ ਕਿਸੇ ਨਾ ਕਿਸੇ ਯੂਨੀਵਰਸਿਟੀ 'ਚ, ਤਾਂ ਕਿ ਇਹਨਾਂ ਦੇ ਜੀਵਨ ਬਾਰੇ, ਇਹਨਾਂ ਦੇ ਸਾਰੇ ਕਾਰਨਾਮਿਆਂ ਬਾਰੇ ਸਾਨੂੰ ਇੱਕ ਹੋਰ ਸੁਣਨ ਦਾ ਮੌਕਾ ਮਿਲੇ।
ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਦਾ ਕਿ 29 ਸਤੰਬਰ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਜਨਮ ਉਤਸਵ ਅਸੀਂ ਨਵਦੁਰਗਾ ਮੰਦਿਰ ਸਰਾਭਾ ਨਗਰ ਵਿੱਚ ਮਨਾ ਰਹੇ ਹਾਂ ਅਤੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਆਓ ਅਤੇ ਜੋ ਮਹਾਨ ਸ਼ਖਸੀਅਤਾਂ ਉੱਥੇ ਆ ਰਹੀਆਂ ਨੇ, ਉਹਨਾਂ ਨੂੰ ਸੁਣੋ ਅਤੇ ਪੰਡਿਤ ਜੀ ਦੇ ਵੱਲੋਂ ਲਿਖੀਆਂ ਗਈਆਂ ਕਿਤਾਬਾਂ ਅਤੇ ਆਰਤੀ ਦੇ ਨਾਲ ਨਾਲ ਹੋਰ ਵੀ ਉਹਨਾਂ ਦੀਆਂ ਸਿੱਖਿਆਵਾਂ ਜੋ ਦਿੱਤੀਆਂ ਨੇ, ਉਹ ਆਪਾਂ ਸਾਰੇ ਵਿਚਾਰ ਸਾਂਝੇ ਕਰਾਂਗੇ। ਉੱਥੇ ਪਹੁੰਚੋ, ਨਵਦੁਰਗਾ ਮੰਦਿਰ, 29 ਸਤੰਬਰ, ਸਰਾਭਾ ਨਗਰ ਵਿਖੇ। ਬਹੁਤ ਬਹੁਤ ਧੰਨਵਾਦ।
ਪ੍ਰੋਫੈਸਰ ਸਤੀਸ਼ ਸ਼ਰਮਾ ਹੈ ਅਤੇ ਜਿੱਦਾਂ ਬਾਬਾ ਜੀ ਨੇ ਦੱਸਿਆ ਹੈਗਾ ਕਿ 29 ਤਰੀਕ ਨੂੰ ਅਸੀਂ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਜਨਮ ਦਿਨ ਮਨਾਉਣਾ ਹੈ।
ਔਰ ਇਸ ਮੌਕੇ ਤੇ ਮੈਂ ਤੁਹਾਡੇ ਚੈਨਲਸ ਦੇ ਜ਼ਰੀਏ ਸਾਰੇ ਆਪਣੇ ਸ਼ਹਿਰ ਦੇ ਨਿਵਾਸੀਆਂ ਨੂੰ ਪ੍ਰਾਰਥਨਾ ਕਰਦਾ ਵਾਂ ਕਿ ਵੱਡੀ ਗਿਣਤੀ ਦੇ ਵਿੱਚ ਇਸ ਸਮਾਗਮ ਦੇ ਵਿੱਚ ਆਉਣ ਔਰ ਲਾਭ ਉਠਾਉਣ, ਕਿਉਂਕਿ ਜਿੱਦਾਂ ਬਾਬਾ ਜੀ ਨੇ ਦੱਸਿਆ ਹੈਗਾ ਕਿ ਅੱਜ ਵੀ ਸਾਡੇ ਸਮਾਜ ਦੇ ਵਿੱਚ ਪੇਸ਼ੈਂਸ ਜਿਹੜੀ ਹੈ, ਲੋਕਾਂ ਦਾ ਰਹਿਣ ਸਹਿਣ ਹੈ, ਉਸ ਦੇ ਵਿੱਚ ਸਾਡੇ ਧਰਮ ਦਾ ਪ੍ਰਭਾਵ ਜਿਹੜਾ ਹੈਗਾ ਉਹ ਘੱਟ ਰਿਹਾ ਹੈਗਾ, ਉਹ ਵਧਣਾ ਚਾਹੀਦਾ ਹੈਗਾ ਵਾ। ਸਾਡੇ ਨੌਜਵਾਨ ਜਿਹੜੇ ਬੱਚੇ ਨੇ, ਉਹਨਾਂ ਨੂੰ ਇੱਕ ਹੋਰ ਜਿਹੜੀ ਹੈ ਸੇਧ ਦਿੱਤੀ ਜਾਣੀ ਚਾਹੀਦੀ ਹੈ ਔਰ ਖਾਸ ਕਰਕੇ ਪੰਡਿਤ ਜੀ ਦਾ ਜਿਹੜਾ ਕੰਮ ਹੈ, ਉਹ ਬਹੁਤ ਹੀ ਵੱਡੇ ਤਰੀਕੇ ਦੇ ਨਾਲ ਇਹ ਜਨਮ ਦਿਨ ਮਨਾ ਕੇ ਅਸੀਂ ਲੋਕਾਂ ਨੂੰ ਪ੍ਰੇਰਿਤ ਕਰ ਸਕਾਂਗੇ, ਨੌਜਵਾਨਾਂ ਨੂੰ ਸੰਦੇਸ਼ ਦੇ ਸਕਾਂਗੇ ਕਿ ਉਹਨਾਂ ਦੀਆਂ ਸਿੱਖਿਆਵਾਂ ਦੇ ਉੱਤੇ ਚੱਲ ਕੇ ਅਸੀਂ ਇੱਕ ਨਵੇਂ ਸਮਾਜ ਦਾ ਨੀਂਹ ਰੱਖ ਸਕੀਏ, ਜਿਸ ਦੇ ਵਿੱਚ ਧਰਮ ਦਾ ਔਰ ਸਾਦਗੀ ਦਾ ਬੋਲਬਾਲਾ ਹੋਵੇ। ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। Thank you.
ਦੇਖੋ, ਅਸੀਂ ਬੜੇ ਖੁਸ਼ਕਿਸਮਤ ਹਾਂ ਵੀ ਜਿਹੜੇ ਸ਼ਰਧਾ ਰਾਮ ਫਿਲੌਰੀ ਜੀ ਦੇ ਅਸੀਂ ਇਤਿਹਾਸ ਦੇ ਨਾਲ ਅੱਜ ਜੁੜ ਰਹੇ ਹਾਂ, ਜਾਂ ਸਾਡੇ ਬਹੁਤ ਹੀ ਇਤਿਹਾਸਕਾਰ ਜਿਹੜੇ ਸਾਡੇ ਸਾਹਿਤਕਾਰ ਸੀਗੇ ਬੇਦੀ ਸਾਹਿਬ, ਉਹਨਾਂ ਨੇ ਅੱਜ ਸਾਨੂੰ ਜਿਹੜੇ ਉਹਨਾਂ ਦੇ ਅਸੀਂ ਸਮਝਦੇ ਸੈਰ ਉਹ ਆਰਤੀ ਦੇ ਰਚੇਤਾ ਨੇ, ਪਰ ਉਹਨਾਂ ਦੇ ਜਦੋਂ ਜੀਵਨੀ ਬਾਰੇ ਉਹਨਾਂ ਨੇ ਸੰਖੇਪ ਦੇ ਵਿੱਚ ਸਾਨੂੰ ਅੱਜ ਦੱਸਿਆ ਤਾਂ ਅਸੀਂ ਇਹ ਸਮਝਦੇ ਵੀ ਉਹ ਤਾਂ ਸਾਡੇ ਇੱਕ ਗੁਰੂ ਸੀਗੇ, ਜਿਨ੍ਹਾਂ ਨੇ ਸਾਨੂੰ ਇੰਨੀਆਂ ਸੇਧਾਂ ਦਿੱਤੀਆਂ ਔਰ ਇੰਨੇ ਵਧੀਆ ਉਪਰਾਲੇ ਉਹਨਾਂ ਨੇ ਕੀਤੇ ਆ। ਬਾਲ ਵਿਆਹ ਤੋਂ ਲੈ ਕੇ ਉਹਨਾਂ ਨੇ ਉਹਦੀ ਨਿੰਦਾ ਕੀਤੀ ਹੈ, ਇੱਥੋਂ ਤੱਕ ਇਹ ਹੈਗਾ ਵੀ ਉਹਨਾਂ ਨੇ ਜਿਹੜੀ ਸਤੀ ਪ੍ਰਥਾ ਪ੍ਰਤੀ ਨਿੰਦਾ ਕੀਤੀ ਹੈ। ਤਾਂ ਮੈਂ ਸਮਝਦਾ ਵੀ ਇਹੋ ਜਿਹੇ ਦਿਹਾੜੇ ਜਿਹੜੇ ਆ ਬਹੁਤ ਹੀ ਸਾਨੂੰ ਸਾਰਿਆਂ ਨੂੰ ਬੜੇ ਉਤਸ਼ਾਹ ਔਰ ਬੜੇ ਉਲਾਸ ਦੇ ਨਾਲ ਮਨਾਉਣੇ ਚਾਹੀਦੇ ਆ ਜੀ।
ਇੱਕ ਬੁੱਕ ਰਿਲੀਜ਼ ਦੀ ਵੀ ਗੱਲ ਕੀਤੀ ਜਾ ਰਹੀ ਹੈ, ਜਿਹੜੀ ਕੁੜੀਆਂ ਨੂੰ ਕਹਿੰਦੇ ਦਾਜ ਦੇ ਟਾਈਮ ਦਿੱਤੀ ਜਾਊਗੀ, ਉਹ ਕਿੱਦਾਂ ਦੇਖਦੇ ਹੋ?
ਹਾਂਜੀ।
ਜਿਹੜੀ ਬੁੱਕ ਰਿਲੀਜ਼ ਦੀ ਗੱਲ ਕੀਤੀ।
ਹਾਂਜੀ ਹਾਂ, ਇਹਨਾਂ ਨੇ ਹੁਣ ਇਹ ਗੱਲ ਕਰੀ ਹੈ ਵੀ 1000 ਉਹਨਾਂ ਦੀਆਂ ਭਾਗਿਆਵਤੀ ਜਿਹੜੀ ਉਹਨਾਂ ਦੀ ਨਾਵਲ ਸੀਗਾ, ਜਿਹੜਾ ਕਿ ਸਾਡੇ ਉਹਨਾਂ ਨੇ ਕਿਹਾ ਸੀ ਵੀ ਜਦੋਂ ਪੰਜਾਬ ਦੇ ਵਿੱਚ ਕਿਸੇ ਵੀ ਬੱਚੀ ਦਾ ਵਿਆਹ ਹੁੰਦਾ ਸੀ ਤਾਂ ਉਹਨੂੰ ਉਹ ਨਾਲ ਜਿਹੜੀ ਹੈ ਦਾਜ ਦੇ ਵਿੱਚ ਦਿੱਤੀ ਜਾਂਦੀ ਸੀ। ਉਹੀਓ ਪ੍ਰਥਾ ਨੂੰ ਦੁਬਾਰਾ ਅਸੀਂ ਫੇਰ ਇਹ ਹੈ ਵੀ 1000 ਕਾਪੀਆਂ ਔਰ ਪੰਜਾਬ ਦੇ ਇਸੇ ਤਰ੍ਹਾਂ ਬੱਚੀਆਂ ਦੇ ਨਾਲ ਉਹ ਜਾਵੇ ਤਾਂ ਕਿ ਬੱਚੀਆਂ ਪੜ੍ਹਨ ਔਰ ਉਹਦੇ ਉੱਤੇ ਗੌਰ ਕਰਨਗੀਆਂ। ਔਰ ਜਿਹੜੇ ਅੱਜ ਕੱਲ੍ਹ ਵੈਸਟਰਨ ਵੱਲ ਨੂੰ ਅਸੀਂ ਤੁਰੇ ਜਾਂਦੇ ਹਾਂ ਔਰ ਜੋ ਅੱਜ ਤੁਸੀਂ ਦੇਖ ਰਹੇ ਹੋ ਤਲਾਕ ਯੇ ਵੋ, ਤਾਂ ਇਹ ਸ਼ਾਇਦ ਉਹ ਇੱਕ ਨਾਵਲ ਇਹੋ ਜਿਹਾ ਵਾ ਜਿਹੜਾ ਸਾਨੂੰ ਉਸ ਚੀਜ਼ਾਂ ਤੋਂ ਬਚਾ ਕੇ ਸਾਡੇ ਪੰਜਾਬ ਵਾਸਤੇ ਦੇਣ ਹੋਏਗਾ ਜੀ। ਉਹਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਸ਼ਰਧਾ ਰਾਮ ਫਿਲੌਰੀ ਜੀ ਸੀ, ਬੜੇ ਰਿਸਪੈਕਟਡ ਨੇ ਉਹ ਸਾਡੇ, ਜਿਹੜੇ ਮੰਦਰਾਂ ਦੇ ਵਿੱਚ ਸਵੇਰ ਤੋਂ ਸ਼ਾਮ ਤੱਕ ਆਰਤੀ ਗਾਈ।
ਜਿਹੜੀ ਆਰਤੀ ਗਾਈ ਜਾਂਦੀ ਹੈ, ਉਹ ਸ਼ਰਧਾ ਰਾਮ ਫਿਲੌਰੀ ਜੀ ਵੱਲੋਂ ਲਿਖੀ ਹੋਈ ਸੀ ਕਿ ਜਿਹੜਾ ਹੁਣ ਤੱਕ, ਅੱਜ ਤੱਕ ਕਲੀਅਰ ਨਹੀਂ ਸੀ ਕਿ ਇਹ ਆਰਤੀ ਕਿਹਨੇ ਲਿਖੀ ਆ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਪੋਜ਼ੀਟਿਵ ਫੰਕਸ਼ਨਸ ਨੇ, ਮੈਂ ਸਮਝਦਾ ਕਿ ਸਾਡੇ ਪੰਜਾਬ ਵਾਸਤੇ, ਸਾਡੇ ਕੰਟਰੀ ਵਾਸਤੇ ਬਹੁਤ ਹੀ ਅੱਛੇ, ਬਹੁਤ ਹੀ ਉਤਸ਼ਾਹ ਦੇਣ ਵਾਲੇ ਫੰਕਸ਼ਨ ਨੇ। ਯੂਥ ਨੂੰ ਇੱਕ ਅੱਛੀ ਗਾਈਡਲਾਈਨ ਮਿਲੇਗੀ ਔਰ ਉਹਨਾਂ ਦਾ ਇੱਕ ਜਿਹੜਾ ਪੋਜ਼ੀਟਿਵਿਟੀ ਵਾਲਾ ਮੈਸੇਜ ਸੀ, ਜਿੰਨੇ ਵੀ ਵਿਦਵਾਨ ਹੋਏ ਆ, ਉਹਨਾਂ ਨੇ ਹਮੇਸ਼ਾ ਸਾਨੂੰ ਲਾਈਫ ਜੀਣ ਦਾ ਇੱਕ ਤਰੀਕਾ ਦੱਸਿਆ। ਸਾਨੂੰ ਉਸ ਤਰੀਕੇ 'ਤੇ ਚੱਲ ਕੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਵਾਸਤੇ ਅਸੀਂ ਉਹਨਾਂ ਨੂੰ ਬੜੀ ਈਜ਼ ਐਂਡ ਗ੍ਰੇਸ ਦੇ ਨਾਲ ਆਪਣੀ ਲਾਈਫ ਬਤੀਤ ਕਰ ਸਕਦੇ ਹਾਂ। ਤਾਂ ਮੈਂ ਮੁਬਾਰਕਬਾਦ ਦਿੰਦਾ ਪੰਜਾਬ ਨੂੰ ਕਿ ਸ਼ਰਧਾ ਰਾਮ ਫਿਲੌਰੀ ਜੀ ਇੱਥੇ ਪੰਜਾਬ ਦੇ ਹੋਏ। ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਵੱਲੋਂ as a spokesperson doctor Karan Soni Punjab ਨੂੰ ਔਰ ਸਾਰੇ ਹਿੰਦੁਸਤਾਨ ਨੂੰ ਬਹੁਤ ਬਹੁਤ ਇਸ ਫੰਕਸ਼ਨ 'ਤੇ ਵਧਾਈ ਦਿੰਦਾ।
ਪਬਲਿਕ ਨੂੰ ਅਪੀਲ ਹੋਊਗੀ ਵੱਡੀ ਗਿਣਤੀ 'ਚ ਪਹੁੰਚਣ।
ਪਬਲਿਕ ਨੂੰ ਮੇਰੇ ਵੱਲੋਂ ਇਹੀ ਅਪੀਲ ਹੋਊਗੀ ਕਿ ਇਸ ਤਰ੍ਹਾਂ ਦੇ ਫੰਕਸ਼ਨਾਂ 'ਚ ਆ ਕੇ ਅਸੀਂ ਇਸ ਚੀਜ਼ ਨੂੰ ਪ੍ਰਮੋਟ ਕਰੀਏ, ਇਹਨੂੰ ਆਪਣੇ ਘਰਾਂ ਦੇ ਵਿੱਚ ਲੈ ਕੇ ਜਾਈਏ, ਆਪਣੇ ਬੱਚਿਆਂ ਨੂੰ, ਆਪਣੇ ਯੂਥ ਨੂੰ ਇੱਕ ਸੇਧ ਦਈਏ। ਮੈਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਚੜ੍ਹ ਕੇ ਅਸੀਂ ਇਸ ਫੰਕਸ਼ਨ 'ਚ ਪਹੁੰਚੀਏ।